ਮੇਰੇ ਦੋ ਤਿੰਨ ਦੋਸਤ ਨੇ, ਉਹਨਾਂ ਕੋਲ ਕਬੂਤਰ ਨੇ, ਬਦਾਮ ਹੋਰ ਪਤਾ ਨਹੀਂ ਕੀ ਕੀ, ਮਤਲਬ ਖੁੱਡੇ ਦੇ ਕੋਲ ਹੀ ਬੈਠੇ ਰਹਿੰਦਾ ਉਹ, ਉਹਨੂੰ ਹੋਰ ਦੁਨੀਆ ਦੀ ਸੁਰਤ ਹੀ ਹੈ ਨਹੀਂ। ਉਹਦੇ ਘਰ ਦੇ ਮੈਨੂੰ ਕਹਿੰਦੇ ਨੇ, ਪੁੱਤ ਥੋੜ੍ਹਾ ਜਿਹਾ ਸਮਝਾ ਦੁਨੀਆਦਾਰੀ। ਮੈਂ ਕਿਹਾ ਇਹਦੀ ਦੁਨੀਆਦਾਰੀ ਇੱਥੇ, ਇਹਨੂੰ ਇਹ ਚੋਂ ਦੁਨੀਆ ਦਿਖੀ ਜਾਂਦੀ ਹੈ, ਇਹ ਦੁਨੀਆਦਾਰੀ ਹੈ। ਦੁਨੀਆਦਾਰੀ ਹੋਰ ਕੀ ਹੈ? ਕਿਸੇ ਨੂੰ ਕਿਤੋਂ ਰੱਬ ਦਿਖੀ ਜਾਂਦਾ, ਕਿਸੇ ਨੂੰ ਕਿਸੇ ਚੋਂ ਰੱਬ ਦਿਖੀ ਜਾਂਦਾ। ਦਿਖੀ ਜਾਣ ਦੋ, ਹਰੇਕ ਦਾ ਆਪਣਾ ਆਪਣਾ। ਕਿਆ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ, ਕੀ ਪਤਾ ਕੋਈ ਕਿਸੇ ਬੇਜ਼ਬਾਨ ਨੇ ਰਾਹੀਂ ਰੱਬ ਤੁਹਾਡੇ ਘਰੇ ਆਵੇ। ਅਸੀਂ ਛਤਰੀ ਹਿਲਾਈ ਤੇ ਉਹ ਪੈਰ ਕੱਢ ਗਈ। ਤੁਸੀਂ ਅੱਜ ਛਤਰੀਆਂ ਲੈ ਕੇ ਆਏ ਹੋ ਔਰ ਆਪਾਂ ਕਹਿੰਦੇ ਨੀਲੀ ਛਤਰੀ ਵਾਲਾ। ਮੈਂ ਨੀਲੀ ਛਤਰੀ ਵਾਲੇ ਅੱਗੇ ਅਰਦਾਸ ਕਰਦਾ, ਤੁਹਾਡੀਆਂ ਛਤਰੀਆਂ ਜਲਦੀ ਚਿੱਟੀਆਂ ਕਬੂਤਰਾਂ ਤੇ ਕਬੂਤਰਾਂ ਨਾਲ ਭਰੀਆਂ ਹੋਣਗੀਆਂ।